ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਈ, ਉਹਦੇ ਉੱਤੇ ਵੀ ਆਪਣੀ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਸਭ ਤੋਂ ਪਹਿਲਾਂ ਤਾਂ ਲੱਖ ਲੱਖ ਵਧਾਈਆਂ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ, ਸਭ ਨੂੰ ਲੱਖ ਲੱਖ ਵਧਾਈਆਂ ਬਈ। ਤੇ ਅੱਜ ਆਪਾਂ ਲੈ ਕੇ ਆਏ ਬਾਈ ਦੀਵਾਲੀ ਆਫਰ, ਠੀਕ ਹੈ। ਸਾਰੀ 25-30 ਕਬੂਤਰ ਰਹਿ ਗਏ ਮੇਰੇ ਕੋਲ, ਬਾਕੀ ਮੇਰੇ ਸਾਰੇ ਵਿਕ ਗਏ ਅੱਜ, ਠੀਕ ਹੈ। 25-30 ਕੁ ਕਬੂਤਰ ਰਹਿੰਦੇ ਆ ਬਾਈ ਮੇਰੇ ਕੋਲ। ਦੀਵਾਲੀ ਆਫਰ ਵੀ ਕੀ ਹੈ ਬਾਈ? 200 ਰੁਪਏ ਦਾ ਇੱਕ ਆ ਬਾਈ, 400 ਦਾ ਜੋੜਾ ਬਾਈ। 200 ਦਾ ਇੱਕ ਆ, 400 ਦਾ ਜੋੜਾ ਬਾਈ। ਦੀਵਾਲੀ ਆਫਰ ਬੰਦੀ ਛੋੜ ਦੇ ਉੱਤੇ, ਆਪਣੇ ਬੰਦੀ ਛੋੜ ਦਿਵਸ ਦੇ ਉੱਪਰ 400 ਦਾ ਜੋੜਾ ਦਿੰਦੇ ਆ ਬਾਈ ਤੇ 200 ਦਾ ਇੱਕ ਦਿੰਦੇ ਆ ਬਾਈ। ਇਹ ਤੁਹਾਨੂੰ ਦਿਖਾ ਦਿੰਦੇ ਆ, ਕੋਈ 500 ਨਹੀਂ, ਕੋਈ 450 ਨਹੀਂ, 400 ਦਾ ਜੋੜਾ ਬਾਈ। ਲਓ ਜੀ, ਬੰਦੀ ਛੋੜ ਦੀਵਾਲੀ ਦੇ ਉੱਤੇ ਆਫਰ ਲਾ ਦੇ ਬਾਈ ਆਪਾਂ ਨੇ। ਸਾਰੀ ਇਹ 20-25 ਕੁ ਕਬੂਤਰ ਰਹਿੰਦੇ ਆ ਬਾਈ ਆਪਣੇ ਕੋਲ, ਠੀਕ ਹੈ। 20-25 ਕਬੂਤਰ ਰਹਿੰਦੇ ਆ ਬਾਈ। ਆ ਲਓ, ਕਰ ਲਓ ਚੈੱਕ, ਕੱਲਾ ਕੱਲਾ ਚੈੱਕ ਕਰਾ ਦਿੰਦੇ ਆ ਬਾਈ। ਲਓ ਜੀ, ਕਰੋ ਚੈੱਕ। ਵਧੀਆ ਤੋਂ ਵਧੀਆ ਕਬੂਤਰ ਆਇਆ ਹੋਇਆ ਬਾਈ, ਇੱਕ ਤੋਂ ਇੱਕ ਕਬੂਤਰ ਆਇਆ ਬਾਈ, ਚੰਗੇ ਤੋਂ ਚੰਗਾ, ਠੀਕ ਹੈ ਬਾਈ ਜੀ। ਕਰੋ ਚੈੱਕ। ਦੀਵਾਲੀ ਆਫਰ ਬਾਈ ਜੀ, 200 ਦਾ ਇੱਕ ਹੈ ਬਾਈ। ਸਾਰੀ ਇਹ 20-25 ਕਬੂਤਰ ਰਹਿੰਦੇ ਮੇਰੇ ਕੋਲ, 30 ਹੋਣਗੇ ਜ਼ੋਰ ਮਾਰ ਕੇ। ਕਬੂਤਰ ਸਾਰੇ ਆਪਣੇ ਵਿਕ ਗਏ ਬਾਈ, ਠੀਕ ਹੈ ਬਾਈ ਜੀ। ਤੇ ਇਹ ਕਬੂਤਰ ਆਪਾਂ 200 ਨੂੰ ਇੱਕ ਕਬੂਤਰ ਦੇਣਾ ਬਾਈ, ਬੰਦੀ ਛੋੜ ਦਿਵਸ ਦੇ ਉੱਤੇ, ਦੀਵਾਲੀ ਦੇ ਉੱਤੇ ਬਾਈ ਜੀ। ਲਓ ਬਾਈ ਜੀ, ਕਰ ਲਓ ਚੈੱਕ, ਕੱਲਾ ਕੱਲਾ ਚੈੱਕ ਕਰ ਲਓ ਬਾਈ। ਟੋਟਲ ਆਪਣੇ ਕੋਲ 20-25 ਕਬੂਤਰ ਰਹਿੰਦੇ ਆ ਬਾਈ, ਬਾਕੀ ਆਪਣੇ ਸਾਰੇ ਵਿਕ ਗਏ ਬਾਈ। ਇਹ ਆਪਣੀ ਦੀਵਾਲੀ ਆਫਰ ਹੈ, ਠੀਕ ਹੈ ਬਾਈ ਜੀ। 200 ਰੁਪਏ ਨੂੰ ਨਗ ਦੇਣਾ ਆਪਾਂ ਨੇ। ਕਰ ਲਓ ਬਾਈ ਚੈੱਕ।
ਦੁਬਾਰਾ ਤੋਂ ਫੇਰ ਬਾਈ ਮੇਰੇ ਵੱਲੋਂ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਸਭ ਨੂੰ। ਤੇ ਦੀਵਾਲੀ ਆਫਰ ਸਿਰਫ ਇੱਕ ਦਿਨ ਵਾਸਤੇ, 21 ਸਤੰਬਰ ਵਾਸਤੇ, ਅਕਤੂਬਰ, 21 ਅਕਤੂਬਰ ਇੱਕ ਦਿਨ ਵਾਸਤੇ ਸੇਲ ਲੱਗਣੀ ਆ ਬਾਈ।
ਅਕਤੂਬਰ।
200 ਦਾ ਇੱਕ, 400 ਦੇ ਦੋ ਆ ਬਾਈ ਆਪਣੇ ਕੋਲ। ਠੀਕ ਹੈ ਬਾਈ, ਸਾਰੀ 25 ਤੀਹ ਕਬੂਤਰ ਰਹਿੰਦੇ ਆ। ਸੰਦੇਹਾ ਆ ਜਾਓ, ਸੰਦੇਹਾ ਲੈ ਜਾਓ ਬਾਈ। ਠੀਕ ਹੈ ਬਾਈ ਜੀ। ਤੇ ਬਾਕੀ ਬਾਈ NAGRA PRODUCTION YouTube ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਕੋਈ ਨਵੀਂ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।